ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ 10 ਕਿਲੋ ਦੇ ਕਰੀਬ ਹੈਰੋਇਨ ਦੀ ਰਿਕਵਰੀ ਹੋਈ ਹੈ ਅਤੇ ਨਾਲ ਹੀ ਇੱਕ ਡਰੋਨ ਦੀ ਬਰਾਮਦਗੀ ਹੋਈ ਹੈ ਉਹਦੇ ਸੰਦਰਭ ਵਿੱਚ ਕੀਤੀ ਜਾ ਰਹੀ ਹੈ। ਥਾਣਾ ਲੋਪੋਕੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਇਹ ਵਿਅਕਤੀ ਜਿਹੜਾ ਹੈ ਜਗਰੂਪ ਸਿੰਘ ਉਰਫ ਜੁਗਨੂ ਪੁੱਤਰ ਸਤਨਾਮ ਸਿੰਘ ਵਾਸੀ ਡਾਲਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜਿਹਦੇ ਪੋゼਸ਼ਨ ਦੇ ਵਿੱਚੋਂ 5 ਕਿਲੋ ਹੈਰੋਇਨ 2 ਮੋਬਾਈਲ ਅਤੇ ਇੱਕ ਮੋਟਰਸਾਈਕਲ ਸਪਲੈਂਡਰ ਜਿਹੜਾ ਹੈ ਰਿਕਵਰ ਹੋਇਆ ਹੈ ਇਸ ਦੇ ਪੁੱਛਗਿੱਛ ਕੀਤੀ ਜਾ ਰਹੀ ਹੈ ਫਰਦਰ ਜਿਹੜੇ ਇਹਦੇ ਜਿੱਥੇ ਇਹਨੇ ਸੇਲ ਕਰਨੀ ਸੀ ਉਹ ਪੁਆਇੰਟਸ ਤੇ ਬੈਕਵਰਡ ਇਹ ਕਿੱਥੋਂ ਆਈ ਇਹਦੇ ਕੋਲੇ ਇਹਨੇ ਰਿਸੀਵ ਕਿੱਥੋਂ ਕੀਤੀ ਹੈ ਕਨਸਾਈਨਮੈਂਟ ਇਹਦੇ ਬਾਰੇ ਜਿਹੜੀ ਹੈ ਤਫਤੀਸ਼ ਚੱਲ ਰਹੀ ਹੈ ਇਸ ਤੋਂ ਇਲਾਵਾ ਪੀਐਸ ਲੋਪੋਕੇ ਦੇ ਵਿੱਚ ਹੀ ਇੱਕ ਦੂਜਾ ਮਾਮਲਾ ਜਿਹੜਾ ਹੈ ਦਰਜ ਕੀਤਾ ਗਿਆ ਹੈ ਇਸ ਮਾਮਲੇ ਦੇ ਵਿੱਚ ਇੱਕ ਪਿੰਡ ਮੰਝ ਵਿੱਚ ਸ਼ਮਸ਼ੇਰ ਸਿੰਘ ਪੁੱਤਰ ਸੁਬੇਕ ਸਿੰਘ ਵਾਸੀ ਸਰੰਗੜਾ ਦੀ ਜ਼ਮੀਨ ਦੇ ਵਿੱਚ بڑے ਮੋਟਰ ਦੇ ਕੋਠੇ ਦੇ ਕੋਲ ਇੱਕ ਜਿਹੜਾ ਹੈ ਡਰੋਨ ਦੀ ਰਿਕਵਰੀ ਹੋਈ ਹੈ ਇਹ ਡਰੋਨ ਦੇ ਨਾਲ ਜਿਹੜੀ ਹੈ 5 ਕਿਲੋ ਦੀ ਜਿਹੜੀ ਹੈਰੋਇਨ ਦੀ ਖੇਪ ਸੀ ਉਹ ਬਰਾਮਦ ਕੀਤੀ ਗਈ ਹੈ ਇਹ 1 ਕਿਲੋ ਦੇ ਪੈਕੇਟ ਜਿਹੜੇ ਹੈ ਟੋਟਲ 5 ਪੈਕੇਟ ਜਿਹੜੇ ਹੈ ਰਿਸੀਵ ਹੋਏ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਹੈ ਰਿਕਵਰੀ ਸੋਰਸ ਬੇਸਡ ਇਨਫੋਰਮੇਸ਼ਨ ਤੇ ਸਰਚ ਦੇ ਦੌਰਾਨ ਜਿਹੜੀ ਹੈ ਕੀਤੀ ਗਈ ਹੈ ਇਹ ਇਸ ਸੰਬੰਧੀ ਜਿਹੜਾ ਐਫ ਆਈ ਆਰ ਹੈ ਉਹ ਪੀਐਸ ਲੋਪੋ ਕੋ ਦੇ ਵਿੱਚ ਨਾਮ ਮعلوم ਵਿਅਕਤੀਆਂ ਤੇ ਦਰਜ ਕੀਤੀ ਗਈ ਹੈ ਇਸ ਦੇ ਵਿੱਚ ਜਿਹੜੀ ਟੋਟਲ ਰਿਕਵਰੀ ਆਈ ਹੈ ਹੁਣ ਤੱਕ 5 ਕਿਲੋ ਹੈਰੋਇਨ ਤੇ ਇੱਕ ਜਿਹੜੀ ਹੈ ਡਰੋਨ ਦੀ ਰਿਕਵਰੀ ਹੋਈ ਹੈ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜੇ ਦੋ ਵੱਖ-ਵੱਖ ਕੇਸਾਂ ਦੇ ਵਿੱਚ ਕਰੀਬਨ 10 ਕਿਲੋ ਦੇ ਕਰੀਬ ਜਿਹੜੀ ਹੈ ਹੈਰੋਂ ਦੀ ਰਿਕਵਰੀ ਤੇ ਇੱਕ ਡਰੋਨ ਦੀ ਡਰੋਨ ਦੀ ਜਿਹੜੀ ਬਰਾਮਦਗੀ ਹੋਈ ਹੈ ਇਸ ਤੋਂ ਇਲਾਵਾ ਜਿਹੜਾ ਸਾਡਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸਾਡੀ ਜਾਰੀ ਹੈ ਉਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਨਸ਼ਾ ਤਸਕਰ ਨੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫ੍ਰੀਜ਼ ਕਰਾਉਣ ਦਾ ਜਿਹੜਾ ਸਿਲਸਿਲਾ ਆਮ ਸਰ ਦਿਹਾਤੀ ਪੁਲਿਸ ਵੱਲੋਂ ਚਲਾਇਆ ਗਿਆ ਹੈ ਉਹ ਚੱਲ ਉਹ ਚੱਲ ਰਿਹਾ ਹੈ ਇਸ ਦੇ ਤਹਿਤ ਜਿਹੜੀ ਹੈ ਹੁਣ ਪੰਜ ਕੇਸਾਂ ਦੇ ਵਿੱਚ 2 ਕਰੋੜ 7 ਲੱਖ 20 ਹਜ਼ਾਰ ਦੇ ਕਰੀਬ ਦੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਵਾਈ ਗਈ ਹੈ ਅ ਇਸ ਦੇ ਵਿੱਚ ਜਿਹੜੇ ਪੰਜ ਕੇਸ ਨੇ ਇਹ ਪਹਿਲਾ ਕੇਸ ਰਵਿੰਦਰ ਸਿੰਘ ਏਲੀਅਸ ਰਵੀ ਇਹ ਇਤਨੋਏ ਪਿੰਡ ਦਾ ਹੈ ਜੋ ਕਿ ਪੀਐਸ ਘਂਟਾ ਚ ਪੈਂਦਾ ਦੂਸਰਾ ਵਿਅਕਤੀ ਗੁਰਦੀਪ ਸਿੰਘ ਚੌਂਕੀਦਾਰ ਅ ਨਿਸ਼ਤੇ ਪਿੰਡ ਦਾ ਵੀ ਘਂਟੇ ਥਾਣੇ ਦੇ ਵਿੱਚ ਪੈਂਦਾ ਹੈ ਰੋਸ਼ਨ ਸਿੰਘ ਏਲੀਅਸ ਰੋਸ਼ੀ ਇਹ ਰੋੜਾ ਵਾਲਾ ਪਿੰਡ ਇਹ ਵੀ ਘਂਡੇ ਥਾਣੇ ਚ ਪੈਂਦਾ ਹੈ ਮਨਜੀਤ ਸਿੰਘ ਕਾਲੂ ਏਲੀਅਸ ਏਲੀਅਸ ਕਾਲੂ son of ਸਾਹਿਬ ਸਿੰਘ ਇਹ ਇਤਨੂ ਹੈ ਦਾ ਇਹ ਪੀਐਸ ਕ੍ਰੈਂਡਾ ਦਾ ਇੱਕ ਪਿੰਡ ਹੈ ਧਰਮਿੰਦਰ ਸਿੰਘ son of ਬਲਦੇਵ ਸਿੰਘ ਇਹ ਹਰਦੌਰਤਨ ਦਾ ਇਹ ਵੀ ਪੀਐਸ ਕ੍ਰੈਂਡੇ ਦੇ ਵਿੱਚ ਪੈਂਦਾ ਹੈ ਇਹਨਾਂ ਤੇ ਵੱਖੋ ਵੱਖਰੇ ਮੁਕਦਮੇ ਦਰਜ ਹੋਏ ਸਨ ਉਹਨਾਂ ਮੁਕਦਮਿਆਂ ਦੇ ਵਿੱਚ ਹੀ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਮੁਕਦਮੇ ਸਨ ਇਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਕਨਫਰਮ ਕਰਾਏ ਗਏ ਹਨ ਤੁਸੀਂ ਦੇਖੋਗੇ ਰਵਿੰਦਰ ਸਿੰਘ ਦੀ 59 ਲੱਖ ਦੇ ਕਰੀਬੰਦੀ ਪ੍ਰਾਪਰਟੀ ਰੈ residenial house ਉਹ ਫ੍ਰੀਜ਼ ਕਰਾਇਆ ਗਿਆ ਇਸੇ ਤਰ੍ਹਾਂ ਗੁਰਦੀਪ ਸਿੰਘ ਚੌਂਕੀਦਾਰ ਦਾ ਜਿਹੜਾ ਜਿਹੜਾ ਕੀ residenial house ਹੈ 25 ਲੱਖ ਦੇ ਕਰੀਬ ਉਹਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਕਰਾਈ ਗਈ ਹੈ ਇਸੇ ਤਰ੍ਹਾਂ ਰੋਸ਼ਨ ਸਿੰਘ ਦੀ residenial house ਹੈ ਚਹੰਜਾ ਲੱਖ ਦੇ ਕਰੀਬ ਇਹਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕਰਾਈ ਗਈ ਹੈ ਮਨਜੀਤ ਸਿੰਘ ਕਾਲੂ ਇਜ਼ਾਵੀ ਰੈ residențial ਹਾਊਸਾ ਜੋ 50 ਲੱਖ ਤੋਂ 51 ਲੱਖ ਦੇ ਕਰੀਬ ਪੈਂਦਾ ਉਹਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕਰਾਈ ਗਈ ਹੈ ਇਸ ਤੋਂ ਇਲਾਵਾ ਤਰਮਿੰਦਰ ਸਿੰਘ ਦੀ ਜਿਹੜੀ 16 ਲੱਖ ਦੇ ਕਰੀਬਨ ਰੈ residențial ਹਾਊਸ ਦੀ ਪ੍ਰਾਪਰਟੀ ਆ ਉਹ ਫ੍ਰੀਜ਼ ਕਰਾਈ ਗਈ ਹੈ ਇਸ ਦੇ ਨਾਲ ਹੀ 1.5 ਲੱਖ ਰੁਪਏ ਦੀ ਇੱਕ ਡਰੱਗ ਮਨੀ ਜਿਹੜੀ ਤਰਮਿੰਦਰ ਸਿੰਘ ਤੋਂ ਜਿਹੜੀ ਹੈਗੀ ਹੈ ਆ ਬਰਾਮਦ ਹੋਈ ਸੀ ਉਹਨੂੰ ਵੀ ਫ੍ਰੀਜ਼ ਕਰਾਇਆ ਇਸ ਤਰੀਕੇ ਨਾਲ 2 ਕਰੋੜ 7 ਲੱਖ 20000 ਦੇ ਕਰੀਬਨ ਜਿਹੜੀ ਅਮਾਉਂਟ ਬਣਦੀ ਹੈ ਇਸ ਪੂਰੀ ਪ੍ਰਾਪਰਟੀ ਦੀ ਉਹ ਫ੍ਰੀਜ਼ ਕਰਾਈ ਗਈ ਹੈ ਇਸ ਤੋਂ ਇਲਾਵਾ ਅਮਰਸਰ ਦਿਹਾਤੀ ਪੁਲਿਸ ਵੱਲੋਂ ਲਗਾਤਾਰ ਜਿਹੜੇ ਹੈ ਨਜਾਇਜ਼ ਜਿਹੜੇ ਪਟਾਟਾ ਫੈਕਟਰੀ ਹੈਗੀਆਂ ਨੇ ਉਹਨਾਂ ਤੇ ਵੀ ਜਿਹੜੀ ਹੈ ਰੇਡਾਂ ਚੱਲ ਰਹੀਆਂ ਨੇ ਇਸ ਦੇ ਤਹਿਤ ਹੀ ਜਿਹੜੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜੀਆਂ ਹੈ ਬਰਾਮਦਗੀਆਂ ਹੋਈਆਂ ਨੇ ਇਸ ਦੇ ਵਿੱਚ ਤੁਸੀਂ ਦੇਖੋਗੇ ਪਹਿਲਾ ਪਰਚਾ ਜਿਹੜਾ ਹੈਗਾ ਚਾਟੀ ਪਿੰਡ ਦੇ ਵਿੱਚ ਜਿਹੜਾ ਹੈ ਦਰਜ ਕੀਤਾ ਗਿਆ ਬਲਵਿੰਦਰ ਸਿੰਘ ਪੁੱਤਰ ਸੁੱਚਾ ਸਿੰਘ ਵਾਸੀ ਪਿੰਡ ਸੰਗੜਾ ਨੂੰ ਜਿੱਥੋਂ ਜਿਹੜੀ ਹੈ ਪਹਿਲਾ 270 ਤੇ 16 ਤੋੜੇ ਫੁੱਲਚੜੀਆਂ ਸਮੇਤ ਇਹਨੂੰ ਗ੍ਰਿਫਤਾਰ ਕੀਤਾ ਗਿਆ ਮੁਕੱਦਮਾ ਨੰਬਰ 127 ਜਿਹੜਾ ਹੈ ਉਹ ਐਕਸਪਲੋਸਿਵ ਐਕਟ ਦੇ ਤਹਿਤ ਦਰਜ ਕੀਤਾ ਗਿਆ ਇਹਦੇ ਟੋਟਲ ਜਿਹੜੀ ਰਿਕਵਰੀ ਹੈ ਇਹਨਾਂ ਦੋਨਾਂ ਕੇਸਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਹੋਈ ਹੈ ਉਹ 700 ਡੱਬੇ ਫੁੱਲਚੜੀਆਂ 56 ਤੋੜੇ ਫੁੱਲਚੜੀਆਂ ਖੁੱਲੀਆਂ ਹੋਈਆਂ ਨੇ ਤੇ ਜਿਹੜਾ ਦੂਜਾ ਮੁਕੱਦਮਾ ਜਿਹੜਾ ਹੈ 126 ਨੰਬਰ ਇਹ ਵੀ ਜਿਹੜਾ ਹੈ ਪੀਐਸਟ ਰਿਪੋਰਟ ਇਵੈਂਟ ਉੱਥੇ ਦਰਜ ਹੋਇਆ ਇਹਦੇ ਵਿੱਚ 570 ਫੁੱਲ ਝੜੀਆਂ ਤੇ 40 ਤੋੜੇ ਤੋਲੇ ਜੜੀ ਹੈ ਖੁੱਲੀਆਂ ਫੁੱਲ ਝੜੀਆਂ ਬਰਾਮਦ ਹੋਈਆਂ ਨੇ ਇਸ ਤਰੀਕੇ ਨਾਲ ਇਹਨਾਂ ਦੋਨਾਂ ਕੇਸਸ ਦੇ ਵਿੱਚ 770 ਫੁੱਲ ਝੜੀਆਂ ਤੇ 56 ਤੋੜੇ ਫੁੱਲ ਝੜੀਆਂ ਖੁੱਲੀਆਂ ਦੇ ਜਿਹੜੇ ਆ ਬਰਾਮਦ ਹੋਏ ਨੇ ਤਾਂ ਇਸੇ ਤਰੀਕੇ ਨਾਲ ਜੇ ਆਪ ਜੀ ਨੂੰ ਯਾਦ ਹੋਵੇਗਾ ਕਿ ਪਿਛਲਾ ਜਿਹੜਾ ਸਾਡਾ ਇੱਕ ਡਰਾਈ ਫਰੂਟ ਦੀ ਜਿਹੜੀ ਕਾਫੀ ਵੱਡੀ ਮਾਦਦ ਤੇ ਥੈਵ ਟੂ ਵਿੱਚ ਵੀ ਜਿਹੜੀ ਹੈ ਅਸੀਂ ਅੱਗੇ ਫਰਦਰ ਜਿਹੜੇ ਹੈ ਦੋ ਮੁਲਜ਼ਮ ਜਿਹੜੇ ਉਹ ਗ੍ਰਿਫਤਾਰ ਕਰ ਲਏ ਹਨ ਸੋ ਇਸ ਤਰੀਕੇ ਨਾਲ ਸਾਡੇ ਹੁਣ ਤੱਕ ਦੇ ਜਿਹੜੇ ਹੈ ਟੋਟਲ ਇਹ 6 ਵਿਅਕਤੀ ਜਿਹੜੇ ਹੈ ਗ੍ਰਿਫਤਾਰ ਹੋ ਗਏ ਨੇ ਇਸ ਤੋਂ ਇਲਾਵਾ ਜਿਹੜੇ ਰਹਿੰਦੇ ਆ ਉਹਨਾਂ ਤੇ ਵੀ ਰੇਡਸ ਸਾਡੀਆਂ ਚੱਲਦੀਆਂ ਨੇ ਤੇ ਜਲਦੀ ਉਹ ਵੀ ਕਾਬੂ ਆ ਜਾਂਦੇ ਥੈਂਕ ਯੂ ਸਰ ਜੀ ਹੋਰ ਹੈ ਜੀ ਉਹ ਵਕਰ ਇਨਸਟਾ ਤੋਂ ਵਕਰ ਅਸੀਂ ਉਹ ਚੈੱਕ ਕਰ ਰਹੇ ਹਾਂ ਕਿ ਕੀ ਇਹ ਦੋਨੋਂ ਇੰਟਰ ਰਿਲੇਟਡ ਹੈ ਕਿ ਨਹੀਂ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਕੋਈ ਡਰੋਨ ਉਹਨਾਂ ਦੇ ਜਿਹੜੇ ਪਾਕਿਸਤਾਨੋਂ ਆਉਂਦੇ ਉਹ ਖੜੇ ਜਾਂਦੇ ਸੀ ਕੋਈ ਇੱਥੋਂ ਵਾਲੇ ਵੀ ਤਸਕਰਨੇ ਸ਼ੁਰੂ ਕਰਦੇ ਜਿਹੜਾ ਡਰੋਨ ਹੈ ਇਸ ਦੀ ਫੋਰੈਂਸਿਕ ਜਿਹੜੀ ਹੈਗੀ ਹੈ ਐਨਾਲਿਸਿਸ ਕਰਨ ਲਈ ਅਸੀਂ ਇਹਨੂੰ ਬੀਐਸਐਫ ਲੈਬ ਦੇ ਕੋਲ ਲੈਬ ਚ ਭੇਜ ਰਹੇ ਹਾਂ ਤੇ ਜੋ ਵੀ ਇੱਥੋਂ ਮਿਲਦਾ ਹੈ ਸਾਨੂੰ ਜਿਹੜਾ ਹੈ ਉਹ ਫਿਰ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੇ ਹਿੰਦੁਸਤਾਨ ਦਾ ਕੀ ਪੂਰੇ ਸਾਰੇ ਇਤਿਹਾਸ ਰਿਹਾ ਫੌਜੜਿਆਂ ਨੂੰ ਇਸ ਨੂੰ ਫੈਸਟੀਵਲ ਨੂੰ ਲਾ ਕੇ ਦੇਖੀ ਜਿਹੜਾ ਇਹ ਡਿਸੀਜਨ ਹੈ ਇਹ ਸਹੀ ਨਹੀਂ ਜੀ ਸਰ ਬਿਲਕੁਲ ਨਹੀਂ ਕਰਕੇ ਬੰਦ ਕਰਨੇ ਤੇ ਆਨ ਕੋਈ ਨਹੀਂ ਨਹੀਂ ਬੰਦ ਤਾਂ ਕੋਈ ਨਹੀਂ ਕਰ ਰਿਹਾ ਜੀ ਸਰ ਪ੍ਰੋਪਰਟੀ ਫ੍ਰੀਜ਼ ਦੀ ਗੱਲ ਕੀਤੀ ਹੈ ਪਰ ਜਿਵੇਂ ਪਿੱਛੇ ਜੇ ਪ੍ਰੋਪਰਟੀ ਫ੍ਰੀਜ਼ ਹੋ ਇਸ ਦਾ ਦੁਬਾਰਾ ਉਹ ਤੁਹਾਡੇ ਜਿਹੜੇ ਨੋਟਿਸ ਉਪਾਰ ਦਿੱਤੇਗੇ ਦੁਬਾਰਾ ਫਿਰ ਉਸ ਬੰਦੇ ਨੂੰ ਬੰਦੇ ਐਂਟਰ ਕਰ ਲਵਾਂਗੇ ਕਿ ਉਹਨਾਂ ਦੇ ਦੁਬਾਰਾ ਦੇਖੋ ਜੀ ਗੱਲ ਗੱਲ ਫ੍ਰੀਜ਼ਿੰਗ ਆਫ ਪ੍ਰੋਪਰਟੀ ਦਾ ਮਤਲਬ ਹੈ ਕਿ ਉਹ ਬੰਦਾ ਸੇਲ ਪਰਚੇਸ ਤੇ ਮੌਰਟਗੇਜ ਨਹੀਂ ਕਰ ਸਕਦਾ ਬਾਕੀ ਦੀ ਜੋ ਐਕਟੀਵਿਟੀ ਹੈ ਉਹ ਤਾਂ ਹੀ ਚੱਲਦੀ ਰਹਿੰਦੀ ਹੈ ਤੇ ਸਰ ਜਿਹੜੇ ਅੱਜ ਤੁਸੀਂ ਪਤਾ ਕਾ ਫੈਕਟਰੀਆਂ ਦੇ ਮੈਟਰ ਦੇ ਵਿੱਚ ਕਿਉਂਕਿ ਉਸ ਦਿਨ ਅਜੇ ਦੋ ਹੀ ਬਾਕੀ ਜਿਹੜੇ ਨੇ ਉਹਨਾਂ ਦੇ ਲਾਇਸੈਂਸ ਚੈੱਕ ਕੀਤੇ ਨੇ ਦੇਖੋ ਦੇਖੋ ਜਿੰਨਿਆਂ ਤੇ ਅਸੀਂ ਅਜੇ ਕਾਰਵਾਈ ਕੀਤੀ ਉਹਨਾਂ ਦੇ ਵਿੱਚ ਜਿਹੜੀ ਹੈ ਇੱਕ ਦੋ ਤੇ ਅਸੀਂ ਜਿਹੜਾ ਹੈ ਉਹਨਾਂ ਨੂੰ ਬੁਲਾਇਆ ਵੀ ਹੈ ਕਿਉਂਕਿ ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਕੋਲ ਲਾਇਸੈਂਸਸ ਵਗੈਰਾ ਸਾਰਾ ਕੁਝ ਨਹੀਂ ਤੇ ਅਸੀਂ ਕਨਸਰਨ ਜਿਹੜੇ ਡਿਪਾਰਟਮੈਂਟਸ ਹੈ ਉਹਨਾਂ ਨੇ ਵੀ ਇਨਵੋਲਵ ਕਰ ਰਹੇ ਹਾਂ ਵਿੱਚ ਕਿ ਜੋ ਵੀ ਇਹਨਾਂ ਦੇ ਸੇਫਟੀ ਮੇਜਰਸ ਇਹਨਾਂ ਨੇ ਲੈਣੇ ਹੁੰਦੇ ਆ ਜਿਵੇਂ ਵੀ ਇਹਨਾਂ ਨੇ ਜੋ ਇਹ ਐਕਸਪਲੋਸਿਵ ਵਾਲਾ ਜਿਹੜਾ ਮਟੀਰੀਅਲ ਹੈ ਇਹ ਸਟੋਰ ਕਰਨਾ ਹੁੰਦਾ ਹੈ ਤਾਂ ਉਹਦੇ ਸਬੰਧੀ ਜਿੰਨੀਆਂ ਵੀ ਪ੍ਰੀਕਾਸ਼ਨਸ ਕਿ ਉਹ ਫਾਲੋ ਕੀਤੀਆਂ ਜਾ ਰਹੀਆਂ ਨੇ ਕੀਨਰ ਕੋ ਲਾਈਸੈਂਸਸ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਅੱਗੇ ਵੀ ਇਸ ਤਰੀਕੇ ਦੀ ਇੱਕ ਜਿਹੜੀ ਹੈ ਵਾਰਦਾਤ ਮਤਲਬ ਇਸ ਤਰੀਕੇ ਦੀ ਘਟਨਾ ਹੋਈ ਹੈ ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈ ਜਿਹੜੇ ਨਜਾਇਜ਼ ਬਿਨਾ ਲਾਇਸੈਂਸ ਤੋਂ ਇਸ ਤਰੀਕੇ ਦੀ ਜਿਹੜੀ ਫੈਕਟਰੀਆਂ ਚੱਲਦੀਆਂ ਨੇ ਉਹਨਾਂ ਤੇ ਜਿਹੜਾ ਨੱਥ ਪਏਗੀ ਤੇ ਜਿਹੜਾ ਹੈ ਇਸ ਤਰੀਕੇ ਦੀ ਘਟਨਾ ਜਿਹੜੀ ਹੈ ਉਹ ਦੁਬਾਰਾ ਨਹੀਂ ਹੋਏਗੀ ਸਰ ਇਹ ਉਮਰ ਤੇ ਰਿਮਾਨਿਕ ਦਿੰਦਾ ਮਿਲਿਆ ਇਹ ਸਾਰਾ ਹੁਣੇ ਦੱਸਾਂਗੇ ਤੁਹਾਨੂੰ ਸਰ ਮੌਸਮ ਲੈਂਦੇ ਹਾਂ ਹਾਂਜੀ ਅਹ ਮੈਨੂੰ ਜਾਣਾ ਪੈ ਰਿਹਾ ਠੀਕ ਹੈ ਠੀਕ ਹੈ